ਜੱਟ 'ਚ ਜਹਾਜ਼ ਜਿੰਨਾ ਜ਼ੋਰ ਕੁੜੀਓ, ਜਿੱਤ ਕੇ ਨਹੀਂ ਜਾਂਦਾ ਇੱਥੋਂ ਹੋਰ ਕੁੜੀਓ।
ਸੱਤ।
ਸਭ ਸਖੀਆਂ ਨੂੰ ਗੱਲਾਂ ਸਮਝਾ ਰੱਖੀਆਂ, ਵੇ ਮੈਂ ਤੇਰੇ ਉੱਤੇ,
11, 12,
ਵੇ ਮੈਂ ਤੇਰੇ ਉੱਤੇ ਸ਼ਰਤਾਂ ਨੇ ਲਾ ਰੱਖੀਆਂ, ਤੇਰੇ ਉੱਤੇ ਸ਼ਰਤਾਂ ਨੇ ਲਾ ਰੱਖੀਆਂ।
18, 19, 20। ਚਲੋ, ਹੁਣ 15 ਲਾਓ। 2, 3, 4, 5, ਸਿੱਧਾ ਖੜਾ ਹੋ।
ਭਿੱਜੇ ਹੋਏ ਛੋਲੇ ਤੇ ਬਦਾਮ ਪਹਿਲਾਂ ਖਾ ਕੇ ਨੀ, ਅੱਧ ਰਿੜਕੇ ਦਾ ਜੱਗ ਲਾਵਾਂ ਮੂੰਹ ਨੂੰ ਆ ਕੇ ਨੀ।
11, 12।
ਭਿੱਜੇ ਹੋਏ ਛੋਲੇ ਤੇ ਬਦਾਮ ਪਹਿਲਾਂ ਖਾ ਕੇ ਨੀ, ਅੱਧ ਰਿੜਕੇ ਦਾ ਜੱਗ।
ਬੱਚਿਆਂ ਦੀ ਵੀਡੀਓ ਨੂੰ ਭਾਈ ਲਾਈਕ ਕਰਿਆ ਕਰੋ, ਸ਼ੇਅਰ ਕਰੋ ਤੇ ਜਵਾਕਾਂ ਨੂੰ ਮਿਹਨਤ ਕਰਵਾ ਰਹੇ ਆ ਤੇ ਜਵਾਕਾਂ ਦੇ ਉੱਤੇ ਹੀ YouTube ਵਾਸਤੇ ਚੈਨਲ ਜਿਹੜਾ ਮੋਨੇਟਾਈਜ਼ ਹੋਏਗਾ, ਜਵਾਕਾਂ ਤੇ ਹੀ ਖਰਚਾ ਕਰਨਾ ਸਾਰਾ। ਤੇ 10, ਚਲੋ ਪੰਜ, ਪੰਜ।
ਉਹ ਬਣਾਈ ਉਹ ਮੈਨੇ ਜਜ਼ਬਾ ਤੋਂ ਹੋਗਾ ਬਣਾਈ ਆ। ਉਹਦਾ ਹੋਰ ਬੜੀ ਆ।
ਛੇ ਲੱਗੀਆਂ ਤੇਰੀਆਂ।
ਚਲੋ ਦੁਬਾਰੇ ਫੇਰ ਪੰਜ ਤੋਂ ਸ਼ੁਰੂ ਕਰ ਦਿਓ।
5, 4, 3, 2, 1।
ਚਲੋ ਹੁਣ 10 ਤੋਂ ਸ਼ੁਰੂ ਕਰ ਦਿਓ।
ਸਿੱਧੇ ਖੜੇ ਹੋਏ ਕਰੋ, ਸਿੱਧੇ, ਥੱਲਾ ਨੂੰ ਨਾ ਝੁਕੇ ਹੋਏ।
ਸਿੱਧੇ ਖੜੇ ਹੋਇਆ ਕਰੋ। ਬਹੁਤ ਵਧੀਆ ਮਿਹਨਤ ਕਰ ਰਹੇ ਆ ਬੱਚੇ, ਸਬਸਕ੍ਰਾਈਬ ਕਰੋ ਚੈਨਲ ਨੂੰ ਬੱਚਿਆਂ ਦੇ ਨੂੰ।
ਫੇਸਬੁੱਕ ਵਾਲੇ ਜਿਹੜੇ ਉਹ ਜਿਹੜੇ ਆਪਣੇ ਮਤਲਬ ਗਰੁੱਪ।